ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਜਾਰੀ ਹੈ ਤੇ ਇਸੇ ਦਰਮਿਆਨ ਪਿੰਡਾਂ ਤੇ ਸ਼ਹਿਰਾਂ ਦੇ ਲੋਕ ਇਸ ਮੁਹਿੰਮ ਨੂੰ ਸਫਲ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ ਦਰਅਸਲ ਇਹਨਾਂ ਸ਼ਬਦ ਦਾ ਪ੍ਰਗਟਾਵਾ ਨਸ਼ਾ ਮੁਕਤੀ ਯਾਤਰਾ ਮਾਝਾ ਜ਼ੋਨ ਦੇ ਇੰਚਾਰਜ ਸੋਨੀਆ ਮਾਨ ਨੇ ਕੀਤਾ ਤਾ ਗੁਰਦਾਸਪੁਰ ਦੇ ਪਿੰਡ ਕਿਲਾ ਟੇਕ ਸਿੰਘ ਵਿਖੇ ਕਰਵਾਈ ਨਸ਼ਾ ਮੁਕਤੀ ਯਾਤਰਾ ਆਤਮ ਮੁਹਿੰਮ ਦੇ ਵਿੱਚ ਪਿੰਡ ਵਾਸੀਆਂ ਨੂੰ ਸੰਬੋਧਨ ਕਰਦਿਆਂ ਸੋਨੀਆ ਮਾਨ ਨੇ ਦੱਸਿਆ ਕਿ ਨਸ਼ਾ ਮੁਕਤੀ ਯਾਤਰਾ ਦਾ ਮੰਤਵ ਸਮੂਹ ਵਰਗ ਦੇ ਸਹਿਯੋਗ ਨਾਲ ਨਸ਼ਿਆਂ ਨੂੰ ਖਤਮ ਕਰਨਾ ਹੈ ਹਰੇਕ ਪਿੰਡ ਹਰੇਕ ਗਲੀ ਨੂੰ ਨਸ਼ਾ ਮੁਕਤ ਕਰਨਾ ਹੈ ਤੇ ਪੰਜਾਬ ਸਰਕਾਰ ਦੀ ਤਰਜੀਹ ਵੀ ਇਹੀ ਹੈ ਤੇ ਉਹਨਾਂ ਕਹੇ ਕਿ ਪੰਜਾਬ ਸਰਕਾਰ ਨੇ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਗਰਾਊਂਡ ਪੱਧਰ ਤੇ ਮਹਿੰਮ ਬੱਢੀ ਹੈ ਤੇ ਹੁਣ ਇਸ ਨਸ਼ੇ ਦੀ ਬਿਮਾਰੀ ਨੂੰ ਠਲ ਪਾਈ ਜਾ ਰਹੀ ਹੈ ਉਹਨਾਂ ਕਹੇ ਕਿ ਪੰਜਾਬ ਸਰਕਾਰ ਜੋਥੇ ਨਸ਼ਾ ਤਸਕਰਾ ਦੇ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ ਤਾਂ ਸੂਬੇ ਦੇ ਵਿੱਚ ਮੁਕੰਮਲ ਨਸ਼ੇ ਦਾ ਖਾਤਮਾ ਵੀ ਕੀਤਾ ਜਾ ਰਿਹਾ ਤੇ ਜਿਹੜੇ ਨੌਜਵਾਨ ਇਸ ਨਸ਼ੇ ਦੀ ਗ੍ਰਿਫਤ ਦੇ ਵਿੱਚ ਨੇ ਉਹਨਾਂ ਨੂੰ ਮੁੜ ਤੋਂ ਆਪਣੇ ਪੈਰਾਂ ਤੇ ਖੜਾ ਕਰਨ ਦੇ ਲਈ ਬਿਹਤਰ ਜ਼ਿੰਦਗੀ ਜਿਉਣ ਦੇ ਯੋਗ ਬਣਾਉਣ ਦੇ ਲਈ ਵੀ ਸਰਕਾਰ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਇਸ ਮੌਕੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਸਰਕਾਰ ਇਸ ਮਹਮ ਦਾ ਵਿੱਚ ਉਹਨਾਂ ਦਾ ਸਾਥ ਦਿੱਤਾ ਜਾਵੇ ਤੇ ਨਸ਼ੇ ਦਾ ਖਾਤਮਾ ਕੀਤਾ ਜਾਵੇ ਲੱਗਦਾ ਹੈ ਕਿ ਅੱਜ ਤੱਕ ਕਿਸੇ ਵੀ ਗਵਰਨਮੈਂਟ ਨੇ ਇਸ ਤਰੀਕੇ ਦੇ ਨਾਲ ਡਾਊਨ ਦੇ ਉੱਤੇ ਜਾ ਕੇ ਕੰਮ ਨਹੀਂ ਕੀਤਾ ਤਾਂ ਸਾਡੀਆਂ ਜਿਹੜੀਆਂ ਇਹ ਸਾਡੀ ਗਵਰਨਮੈਂਟ ਪਿੰਨਾ ਦੇ ਲੈਵਲ ਦੇ ਉੱਤੇ ਮੀਟਿੰਗਸ ਕਰ ਰਹੀ ਹੈ ਔਰ ਨਾਲ ਹੀ ਸਾਡੀ ਮੀਟਿੰਗਸ ਦੇ ਵਿੱਚ ਐਫਐਚਓ ਸਾਹਿਬ ਜਾਂ ਐਫਐਮਓਸ ਮੈਡੀਕਲ ਟੀਮ ਵੀ ਹੁੰਦੀ ਹੈ ਤਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਪੇਸ਼ੈਂਟਸ ਆ ਉਹਨਾਂ ਦੇ ਨਾਮ ਲਿਖੇ ਜਾਣ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਵੇ ਉਸੇ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਨੈਕਸਟ ਚੈਪ ਹੈ ਕਮੇਟੀਆਂ ਬਣਾਉਂਦਾ ਹੈ ਤਾਂ ਕਿ ਪਿੰਡ ਦੇ ਵਿੱਚ ਜਿਹੜੀ ਕਮੇਟੀ ਹੈ ਉਹ ਕੰਮ ਕਰੇ ਕਿ ਪਿੰਡ ਦੇ ਨਸ਼ਾ ਤਸਕਰਾਂ ਦਾ ਨਾਮ ਦਵੇ ਅਸੀਂ ਉੱਤੇ ਛਾਪੇ ਮਾਰੀ ਕਰਵਾਈਏ ਔਰ ਪੇਸ਼ੈਂਟਸ ਨੂੰ ਅਸੀਂ ਹਸਪਤਾਲ ਦੇ ਵਿੱਚ ਦਾਖਲ ਕਰਵਾਈਏ ਮੈਨੂੰ ਲੱਗਦਾ ਹੈ ਇਹ ਵੀ ਜੇ ਕੰਮ ਤੇ ਅਜੇ ਤੱਕ ਕਿਸੇ ਨੇ ਕੀਤਾ ਨਹੀਂ ਹੈ ਸੋ ਸਾਡਾ ਬਿਲਕੁਲ ਕਲੀਅਰ ਮਕਸਦ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ ਔਰ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਚਾਹੁੰਦੇ ਹਾਂ ਕੀ ਲੱਗਦਾ ਜਿਹੜਾ ਸਾਥ ਮਿਲ ਰਿਹਾ ਹੈ ਔਰ ਇਨਫੈਕਟ ਰੋਜ਼ ਹੀ ਡੈਮੋਲੇਸ਼ਨ ਹੁੰਦੀ ਹੈ ਜਿਹੜੇ ਜਿਹੜੇ ਨਸ਼ਾ ਤਸਕਰਾਂ ਦੇ ਘਰਾਂ ਦੇ ਬਾਰੇ ਪਤਾ ਲੱਗਦਾ ਔਰ ਇਨਫੈਕਟ ਬਹੁਤ ਸਾਰੀਆਂ ਐਫ ਆਈ ਆਰਸ ਪਰਚੇ ਰੋਜ਼ ਹੀ ਹੁੰਦੇ ਹੈ ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਵੀ ਸਾਹ ਆ ਰਿਹਾ ਹੈ ਕਿ ਹਾਂ ਕੋਈ ਆ ਰਿਹਾ ਹੈ ਪੁੱਛਣ ਵਾਸਤੇ ਅਦਰਵਾਈਜ਼ ਕੋਈ ਪੁੱਛਣ ਹੀ ਨਹੀਂ ਜਾਂਦਾ ਸੀਗਾ ਨਾ ਹੀ ਮਾਵਾ ਦੇ ਪੁੱਤ ਰੋਜ਼ ਹੀ ਹੁੰਦੀ ਹੈ ਸਾਡੇ ਨਾਲ ਵਿਖੋ ਪਿੰਡ ਦੇ ਵਿੱਚ ਜਦੋਂ ਅਸੀਂ ਜਾਈਦਾ ਸਾਡੇ ਨਾਲ ਕਦੀ ਐਫਐਮਓ ਹੁੰਦਾ ਹੈ ਜਾਂ ਮੈਡੀਕਲ ਟੀਮ ਤੋਂ ਕੋਈ ਹੁੰਦਾ ਹੈ ਪੁਲਿਸ ਪ੍ਰਸ਼ਾਸਨ ਤੋਂ ਸਾਡੇ ਨਾਲ ਐਸਐਚਓ ਡੀਐਫਪੀ ਕੋਈ ਨਾ ਕੋਈ ਹੁੰਦਾ ਹੈ ਔਰ ਨਾਲ ਹੀ ਸਾਡੇ ਹਲਕਾ ਇੰਚਾਰਜ ਹੁੰਦੇ ਆ ਜਾਂ ਐਮਐਲਏਜ਼ ਹੁੰਦੇ ਆ ਜਿੱਥੇ ਉਹ ਨਹੀਂ ਹੁੰਦੇ ਸਾਡੀ ਚੇਅਰਮੈਨ ਹੁੰਦੇ ਆ ਸੋ ਇਹ ਜੀ ਟੀਮ ਜਦੋਂ ਪਿੰਡਾਂ ਦੇ ਵਿੱਚ ਜਾਂਦੀ ਹੈ ਤੇ ਲੋਕਾਂ ਦੀ ਪ੍ਰੋਬਲਮਸ ਹੁੰਦੀ ਹੈ ਲੋਕਾਂ ਦੀ ਪ੍ਰੋਬਲਮ ਹੱਲ ਕਰਨ ਦੀ ਕੋਸ਼ਿਸ਼ ਕਰਦੀ ਹੈ ਮੈਨੂੰ ਲੱਗਦਾ ਵੀ ਇਸ ਤੋਂ ਉੱਤੇ ਇਨਕਲਾਬ ਨਹੀਂ ਆ ਸਕਦਾ ਜਿਹੜਾ ਸਰਕਾਰ ਕਰਦੀ ਹੈ ਜਿਹੜੇ ਆ ਕਾਂਗਰਸ ਯਾਤਿ ਸ਼ਾਇਦ ਕਾਂਗਰਸ ਦਾ ਹਮੇਸ਼ਾ ਹੀ ਕਾਂਗਰਸ ਦੇ ਵਿੱਚ ਹਮੇਸ਼ਾ ਹੀ ਉਹ ਆਪਸ ਵਿੱਚ ਲੜਦੇ ਉਹਨਾਂ ਨੂੰ ਖੁਦ ਹੀ ਨਹੀਂ ਪਤਾ ਵੀ ਉਹਨਾਂ ਦਾ ਲੀਡਰ ਕੌਣ ਹੈ ਸੋ ਐਵਰੀ ਲੀਡਰਲੈਸ ਜਿਹੜੀ ਪਾਰਟੀ ਹੁੰਦੀ ਹੈ ਨਾ ਉਹ ਬਹੁਤੀ ਸਕਸੈਸਫੁਲ ਨਹੀਂ ਹੁੰਦੀ ਸੋ ਲੀਡਰ ਤੁਹਾਨੂੰ ਮੰਨਣਾ ਪੈਂਦਾ ਆਪਣੀ ਸਰਕਾਰ ਬਣਾਉਣ ਵਾਸਤੇ ਸਰਕਾਰ ਦੇ ਵਿੱਚ ਸੰਤੁਲਨ ਦੇ ਨਾਲ ਕੰਮ ਕਰਨ ਵਾਸਤੇ ਲੀਡਰਲੈਸ ਪਾਰਟੀ ਕਦੀ ਸਕਸੈਸਫੁਲ ਨਹੀਂ ਹੋ ਸਕਦੀ ਮੈਂ ਕਿਹਾ ਤਾਂ ਸਿਰਫ ਮੋਹਿਨ ਦੀ ਗੱਲ ਕੀਤੀ ਸੀ ਦੇਖੋ ਜੀ ਲੋਕਾਂ ਦਾ ਸਾਥ ਬਿਲਕੁਲ ਮਿਲ ਰਿਹਾ ਹੈ ਲੋਕੀ ਖੁਦ ਚਾਹੁੰਦੇ ਆ ਲੋਕੀ ਦੁਖੀ ਨੇ ਪਿੰਡਾਂ ਦੇ ਵਿੱਚ ਲੋਕੀ ਚਾਹੁੰਦੇ ਨੇ ਕਿ ਅਸੀਂ ਜੇ ਦੇਖੋ ਜਦੋਂ ਅੱਤਵਾਦ ਖਤਮ ਕੀਤਾ ਸੀਗਾ ਨਾ ਉਦੋਂ ਲੋ ਇਹ ਲੋਕਾਂ ਦੇ ਉਦੋਂ ਵੀ ਲੋਕਾਂ ਦਾ ਇੰਟਰਸਟ ਸੀਗਾ ਉਸ ਚੀਜ਼ ਦੇ ਵਿੱਚ ਇਹ ਕਿਸਾਨੀ ਨੂੰ ਲੈ ਕੇ ਜਦੋਂ ਲੋਕੀ ਤੁਰੇ ਸੀਗੇ ਝੰਡਾ ਡੰਡਾ ਫੜ ਕੇ ਉਦੋਂ ਵੀ ਲੋਕਾਂ ਦਾ ਇੰਟਰਸਟ ਸੀਗਾ ਹੁਣ ਵੀ ਜਿਹੜਾ ਨਸ਼ਾ ਹੈ ਨਾ ਉਹ ਇੱਕ ਸਾਂਝਾ ਟੌਪਿਕ ਹੈ ਬਹੁਤ ਸਾਰੀ ਲੋਕੀ ਦੁਖੀ ਹੈ ਉਹਦੇ ਵਿੱਚ ਇਹ ਨਹੀਂ ਵੰਦੇ ਵੀ ਅਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ ਇੱਕ ਪਾਰਟੀ ਭਾਜੀ ਤੋਂ ਉੱਤੇ ਉੱਟ ਕੇ ਸਾਰੇ ਖਤਮ ਕਰਨਾ ਚਾਹੁੰਦੇ ਆ ਇਸ ਚੀਜ਼ ਨੂੰ ਇਹਨਾਂ ਦੇ ਵਿੱਚ ਜਿਹੜੀਆਂ ਮਾਵਾਂ ਦੁਖੀ ਨੇ ਸੋ ਬੇਸਿਕਲੀ ਅਸੀਂ ਸਾਰਿਆਂ ਦਾ ਸਾਥ ਦੇ ਰਹੇ ਹਾਂ ਅਸੀਂ ਚਾਹੁੰਦੇ ਆ ਉਹ ਸਾਡਾ ਸਾਥ ਦੇ ਇਹ ਕੋਈ ਝੂਠੇ ਵਾਦੇ ਨਹੀਂ ਆਪਾਂ ਕਰੇ ਬਾਕੀ ਪਾਰਟੀਆਂ ਬੰਗੂਗੀ ਵੀ 2 ਮ ਪਰ ਉਹਦੇ ਵਿੱਚ ਅਸੀਂ ਇਕੱਲੇ ਸਰਕਾਰ ਨਹੀਂ ਖਤਮ ਕਰ ਸਕਦੇ ਇੱਕ ਇਹ ਲੋਕ ਮੂਵਮੈਂਟ ਬਣੂਗੀ ਜਿਵੇਂ ਮੈਂ ਕਿਆ ਝੰਡਾ ਡੰਡਾ ਫੜੋ ਕਿਸਾਨੀ ਅੰਦੋਲਨ ਨੂੰ ਉਸੇ ਤਰੀਕੇ ਦੇ ਨਾਲ ਲੋਕ ਮੂਵਮੈਂਟ ਬਣਨੀ ਚਾਹੀਦੀ ਹੈ ਲੋਕਾਂ ਦਾ ਪਿੰਡਾਂ 'ਚੋ ਸਾਥ ਮਿਲਣਾ ਚਾਹੀਦਾ ਉਸੇ ਤਰੀਕੇ ਦੇ ਨਾਲ ਜੀ ਇਹ ਖਤਮ ਹੋਊਗਾ ਮੈਮ ਐਜ਼ ਅ ਲੇਡੀ ਤੁਸੀਂ ਜਾਣਦੇ ਹੋ ਔਰਤਾਂ ਕੋ ਸਪੈਸ਼ਲ ਰਾਈਟਸ ਹੁੰਦੀਆਂ ਬਿਲਕੁਲ ਬਹੁਤ ਪਿਆਰ ਦਿੰਦੀਆਂ ਨੇ ਆਪਣਾ ਜਿਹੜਾ ਦਿਲ ਦਾ ਦੁੱਖ ਹੈ ਉਹ ਸਾਂਝਾ ਕਰਦੀਆਂ ਨੇ ਔਰ ਮੈਨੂੰ ਉਹਨਾਂ ਦੇ ਨਾਲ ਅਟੈਚਮੈਂਟ ਹੈ ਔਰ ਪਿਆਰ ਆਟੋਮੈਟਿਕਲੀ ਹੁੰਦਾ ਹੀ ਹੈ ਇੱਕ ਇਮੋਸ਼ਨਲ ਅਟੈਚਮੈਂਟ ਵੀ ਹੋ ਜਾਂਦੀ ਹੈ ਇਸੇ ਕਰਕੇ ਮੈਂ ਮੈਂ ਹਮੇਸ਼ਾ ਉਹ ਅਕਾਲਪੁਰਪੁਰ ਦਾ ਥੈਂਕ ਯੂ ਕਹਿੰਦੀ ਆ ਵੀ ਜਿਨ੍ਹਾਂ ਨੇ ਮੈਨੂੰ ਇਸ ਕਾਰਜ ਵਾਸਤੇ ਲਾਇਆ ਹੈ ਬਹੁਤ ਚੰਗਾ ਕਾਰਜ ਹੈ ਜੀ ਬਹੁਤ ਚੰਗਾ ਕਾਰਜ ਹੈ ਜੀ ਬਹੁਤ ਬਹੁਤ ਤੁਸੀਂ ਕੀ ਲੱਗਦਾ ਕਿਹੜੇ ਏਰੀਆ ਚ ਹੈ ਇਹ ਸਾਵਾਜਤ ਬਹੁਤ ਜ਼ਿਆਦਾ ਨਸ਼ਾ ਹੈ ਵੇਖੋ ਜੀ ਇਹ ਮੈਂ ਜੱਜ ਨਹੀਂ ਕਰ ਸਕਦੀ ਕਿ ਕਿਹੜੇ ਏਰੀਆ ਚ ਪਠਾਨਪੁਰ ਚ ਘਟ ਹੈ ਪਠਾਨਕੋੜ ਥੋੜਾ ਠੀਕ ਲੱਗ ਰਿਹਾ ਹੈ ਹਜੇ ਮੈਨੂੰ ਬਾਕੀ ਤਰਨਤਾਨ ਚ ਹੈਗਾ ਹੈ ਔਰ ਅੰਮ੍ਰਿਤਸਰ ਵੀ ਹੈਗਾ ਗੁਦਾਸਪੁਰ ਚ ਵੀ ਹੈਗਾ ਕਿਤੇ ਕਿਤੇ ਔਰ ਸੋ ਬੇਸਿਕਲੀ ਹਰ ਜਗ੍ਹਾ ਦੇ ਉੱਤੇ ਪਰਚੇ ਹੋ ਰਹੇ ਨੇ ਹਰ ਜਗ੍ਹਾ ਦੇ ਹੁਣ ਮੈਂ ਗੁਰਦਾਸਪੁਰ ਦਾ ਏਰੀਆ ਹੁਣ ਕੰਮਣਾ ਸ਼ੁਰੂ ਕੀਤਾ ਹੈ ਸੋ ਬੇਸਿਕਲੀ ਪਹਿਲਾਂ ਮੈਂ ਤਰਨਤਾਰਨ ਏਰੀਆ ਵਿਜ਼ਿਟ ਕੀਤਾ ਅੰਮ੍ਰਿਤਸਰ ਕੀਤਾ ਪਠਾਨਕੋਟ ਕੀਤਾ ਸੋ ਪਠਾਨਕੋਟ ਚ ਐਸ ਕੰਪੈਰੀਟਿਵਲੀ ਪੰਜਾਬ ਮੈਨੂੰ ਘੱਟ ਲੱਗਿਆ ਨਸ਼ਾ ਛੱਡਣ ਲਈ ਕਿਹਾ ਜਾ ਗਾ ਗੁਰਦਾਸਪੁਰ ਦੇ ਵਿੱਚ ਆਵਾਦੀ ਪਾਰਟੀ ਵੱਲੋਂ ਸੀਐਮ ਸਾਹਿਬ ਵੱਲੋਂ ਅਤੇ ਮਾਨਯੋਗ ਐਮਐਲਏ ਸਾਹਿਬ ਸ਼ਹਿਰੀ ਕਲਸੀ ਜੀ ਵੱਲੋਂ ਮੈਨੂੰ ਜ਼ਿਲ੍ਹੇ ਦਾ ਕੋਆਰਡੀਨੇਟਰ ਲਾਇਆ ਗਿਆ ਸੀਗਾ ਜੋ ਤੋਂ ਨਸ਼ੇ ਵਿਰੋਧ ਹਮਿੰਦ ਦੇ ਉੱਤੇ ਅੱਜ ਉਸ ਪ੍ਰੋਗਰਾਮ ਦੇ ਚੱਲਦੇ ਆ ਸਾਡਾ 34ਵਾਂ ਪ੍ਰੋਗ ਔਰ ਬੜਾ ਅੱਛਾ ਲੱਗ ਰਿਹਾ ਜਦੋਂ ਲੋਕੀ ਆਮ ਹੁਹਾਰੇ ਬਾਹਰ ਆ ਆ ਕੇ ਇਸ ਚੀਜ਼ ਦੀ ਸੋਮਾ ਚੋਕੜੇ ਨੇ ਔਰ ਪਿੰਡ ਦੇ ਲੋਕ ਪਿੰਡ ਦੇ ਬਜ਼ੁਰਗ ਜਦੋਂ ਸਾਨੂੰ ਆਸ਼ੀਰਵਾਦ ਦਿੰਦੇ ਨੇ ਕਿ ਔਰ ਸੇਰਾ ਤੇ ਹੱਥ ਰੱਖ ਕੇ ਸਾਨੂੰ ਜਿਹੜਾ ਆਸ਼ੀਰਵਾਦ ਦਿੰਦੇ ਨੇ ਕਿ ਪੁੱਤਰਾ ਵਾਕਿਆ ਜੋ ਕਿਹਾ ਸੀਗਾ ਉਹ ਕਰਕੇ ਦਿਖਾ ਰਹੇ ਹੋ ਚਾਹੇ ਉਹ ਵਾਦਾ ਸਾਡਾ ਐਜੂਕੇਸ਼ਨ ਦੇ ਉੱਪਰ ਸੀਗਾ ਚਾਹੇ ਉਹ ਵਾਦਾ ਸਾਡਾ ਗਰੀਬਾਂ ਦਾ ਸੋਰੀ ਅਸ਼ੀਦਾ ਦਾ ਜਿਹੜਾ ਸਨਮਾਨ ਸੀਗਾ ਉਹਦੇ ਉਹਦੇ ਉੱਪਰ ਸੀਗਾ ਚਾਹੇ ਉਹ ਵਾਦਾ ਸਾਡਾ ਨਸ਼ਾ ਖਤਮ ਕਰ ਦੇ ਜੀਗਾ ਕਿਉਂਕਿ ਪ੍ਰਾਣੀ ਸਰਕਾਰਾਂ ਦੇ ਵਿੱਚ ਤੇ ਕਈ ਸੀਐਮ ਸੀਗੇ ਜਿਨ੍ਹਾਂ ਨੇ ਗੁਟਕਾ ਸਾਹ ਬਾਜ ਚ ਫੜ ਕੇ ਵੀ ਸੌਂਆਂ ਖਾ ਲਿਆ ਸੀ ਪਰ ਉਹਨਾਂ ਕੋ ਕੋ ਸ਼ਹਿਦ ਹੀ ਹੈ ਕਿਤੇ ਕੋਈ ਇੱਕ ਅੱਧਾ ਪਰਚਾ ਵੀ ਹੋਇਆ ਹੋਏ ਪਰ ਅੱਜ ਜ਼ਿਲ੍ਹਾ ਕਦਾਸਪੁਰ ਦੇ ਵਿੱਚ ਸਾਨੂੰ ਅਸੀਂ ਮਾਨਣਾ ਕਿਹਾ ਸਕਦੇ ਆ ਕਿ 50 ਤੋਂ ਉੱਪਰ ਪਰਚੇ ਹੋ ਚੁੱਕੇ ਨੇ ਲੋਕਾਂ ਦੇ ਘਰ ਡੀਮੋਲਿਸ਼ਨ ਹੋਏ ਨੇ ਪਰ ਕਾਫੀ ਚੀਜ਼ਾਂ ਜਿਹੜੀ ਸਰਕਾਰ ਨੇ ਨਿਜੀ ਪਰਦੇ ਆ ਕੀ ਕੀਤੀਆਂ ਚਾਹੇ ਉਹ ਐਜੂਕੇਸ਼ਨ ਨੂੰ ਲੈ ਲਓ ਸਰਕਾਰੀ ਸਕੂਲ ਦੇ ਬੱਚੇ ਜਿਹੜੇ ਮਿੱਡੇ ਮੀਲ ਤੋਂ ਜਾਣੇ ਜਾਂਦੇ ਸੀਗੇ ਅੱਜ ਉਹ ਸਟੇਜਾਂ ਤੇ ਚੜ ਕੇ ਇੰਗਲਿਸ਼ ਦੇ ਵਿੱਚ ਸਟੋਰੀਜ਼ ਕ੍ਰੀਏਟ ਇਸਰੋ ਦੇ ਵਿੱਚ ਉੱਥੇ ਗਏ ਨੇ ਚੰਦਰਯਾਨ 3 ਦੇ ਵਿੱਚ ਇਸਰੋ ਦਾ ਦੌਰਾ ਕਰਨ ਗਏ ਨੇ ਸਾਡੇ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਸਿੰਗਾਪੁਰ ਕੋਮ ਕੇ ਆਏ ਨੇ ਤਾਂ ਜੋ ਸਾਡੇ ਜਿਹੜਾ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ ਸਾਡਾ ਯੂਥ ਇਹਨੂੰ ਆਪਾਂ ਸਹੀ ਕਰਕੇ ਨਾ ਇਹ ਆਪਾਂ ਯੂਥ ਨੂੰ ਸੰਭਾਲ ਗਏ ਤੇ ਅਸੀਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਵਾਂਗੇ ਕਿਉਂਕਿ ਪਿਛਲੀ ਸਰਕਾਰਾਂ ਨੇ ਤੇ ਅਨਸ਼ੇਦ ਹੀ ਦੇ ਨਹੀਂ ਦਿੱਤੀ ਹੈ ਜਿੱਦਦਰ ਸਾਡਾ ਜਿਹੜਾ ਰੰਗਲੇ ਪੰਜਾਬ ਸਾਡੇ ਆ ਪਿਆਰੇ ਬੱਚੇ ਅੱਜ ਨਸ਼ੇ ਦੇ ਕੋੜ ਵਿੱਚ ਆ ਕੇ ਤੇ ਆਪਣੀ ਜਵਾਨੀ ਮਿੱਟੀ ਕਰ ਰਹੇ ਨੇ ਪਰ ਮਾਨ ਸਾਹਿਬ ਨੇ ਇਹ ਕਸਮ ਖਾਦੀ ਆ ਰਮਿੰਦ ਕੇਜਵਾ ਜੀ ਨੇ ਕਸਮ ਖਾਦੀ ਹੈ ਕਿ ਪੰਜਾਬ ਚੋਂ ਨਸ਼ਾ ਖਤਮ ਕਰਨਾ ਹੈ ਔਰ ਤੁਸੀਂ ਵੀ ਦੇਖ ਰਹੇ ਹੋਵੋਗੇ ਤੁਸੀਂ ਵੀ ਪਿੰਡਾਂ ਚ ਜਾਂਦੇ ਹੋ ਸ਼ਹਿਰਾਂ ਚ ਜਾਂਦੇ ਹੋ ਤੁਹਾਨੂੰ ਵੀ ਕਾਫੀ ਜਗ੍ਹਾ ਤੇ ਫਰਕ ਆਂਦਾ ਹੋਊਗਾ ਚਾਹੇ ਉਹ ਕੈਂਪ ਲੈ ਲੋ ਚਾਹੇ ਮੁਰਗੀ ਮੰਡ ਲੈ ਲਓ ਕਾਫੀ ਜਗ੍ਹਾ ਤੇ ਬਹੁਤ ਵੱਡੇ ਵੱਡੇ ਡਿਸੀਜਨ ਲਿੱਤੇ ਗਏ ਨੇ ਸੁਆਣ ਵਾਲੇ ਸਮੇਂ ਵਿੱਚ ਹੋਰ ਵਧੀਆ ਪੱਧਰ ਤੇ ਕਰਾਂਗੇ